ਦੋਸਤੋ, ਅੱਜ ਕੱਲ੍ਹ ਜੇ ਆਪਾਂ ਸਟੇਟਸ ਵੀ ਲਾ ਦਈਏ ਨਾ, ਉਹਦਾ ਵੀ ਕਈ ਬੰਦੇ ਗੁੱਸਾ ਕਰ ਜਾਂਦੇ ਨੇ। ਇੱਕ ਕੁੜੀ ਦੀ ਮਾਂ ਮਰੀ ਹੋਈ ਸੀਗੀ ਤੇ ਉਹਨੇ ਸਟੇਟਸ ਲਾਤਾ ਸਰਜੀਤ ਬਿੰਦਰਖੀਏ ਦਾ, ਮਾਂ ਮੈਂ ਨਹੀਂ ਮੁੜ ਕੇ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਕੁਝ ਦਿਨ ਵਾਸਤੇ ਫਿਰ ਉਹ ਆਪਦੇ ਪੇਕੇ ਘਰੇ ਗਈ ਤੇ ਉਹਦੀ ਭਾਬੀ ਨੇ ਉਹਨੂੰ ਚੰਗੀ ਤਰ੍ਹਾਂ ਚਾਹ ਵੀ ਨਹੀਂ ਪੁੱਛੀ ਤੇ ਨਾ ਕੋਈ ਰੋਟੀ ਪਾਣੀ ਪੁੱਛਿਆ ਤੇ ਨਾ ਉਹਦੀ ਗਈ ਦੀ ਕੋਈ ਸੇਵਾ ਕਰੀ। ਤੇ ਉਹ ਗਈ ਤਾਂ 15 ਦਿਨ ਰਹਿਣ ਵਾਸਤੇ ਸੀ, ਲੇਕਿਨ ਉਹ ਦੂਜੇ ਦਿਨ ਹੀ ਮੁੜ ਆਈ ਤੇ ਘਰੇ ਆ ਕੇ ਸੋਚਣ ਲੱਗ ਗਈ ਵੀ ਸ਼ਾਇਦ ਮੇਰੀ ਭਾਬੀ ਨੇ ਮੇਰੇ ਸਟੇਟਸ ਦਾ ਗੁੱਸਾ ਨਾ ਕਰ ਲਿਆ ਹੋਵੇ। ਫਿਰ ਉਹਨੇ ਸਟੇਟਸ ਬਦਲ ਕੇ ਲਾਤਾ ਹਰਦੇਵ ਮਾਹੀ ਨੰਗਲ ਦਾ, ਵੱਡੀ ਭਾਬੀ ਮਾਂ ਵਰਗੀ, ਮਾਂ ਮਰੀ ਦਾ ਅਹਿਸਾਸ ਵੀ ਨਾ ਹੋਵੇ। ਤਾਂ ਫਿਰ ਉਹਦੀ ਭਾਬੀ ਨੇ ਜਦੋਂ ਉਹ ਸਟੇਟਸ ਪੜ੍ਹਿਆ ਤੇ ਉਹਦੀ ਭਾਬੀ ਦਾ ਫੋਨ ਆਇਆ, ਕਹਿਣ ਲੱਗੀ, ਤੁਸੀਂ ਆ ਕੇ ਚਲੇ ਵੀ ਗਏ, ਮੈਥੋਂ ਤਾਂ ਤੁਹਾਡੀ ਸੇਵਾ ਵੀ ਨਹੀਂ ਹੋਈ, ਕੀ ਗੱਲ ਹੋ ਗਈ? ਮੈਂ ਤੁਹਾਨੂੰ ਬਹੁਤ ਯਾਦ ਕਰਦੀ ਹਾਂ ਕਿ ਤੁਸੀਂ ਦੁਬਾਰੇ ਆਓ ਤੇ ਕੁਝ ਦਿਨ ਰਹਿ ਕੇ ਜਾਓ, ਨਾਲੇ ਆਪਦੇ ਬੱਚਿਆਂ ਨੂੰ ਲਿਆਓ ਕਿ ਸਾਡਾ ਜੀਅ ਨਹੀਂ ਲੱਗਦਾ। ਤੇ ਇਸ ਕਰਕੇ ਕਈ ਲੋਕ ਸਟੇਟਸਾਂ ਦਾ ਵੀ ਗੁੱਸਾ ਕਰ ਜਾਂਦੇ ਨੇ। ਸ਼ਾਇਦ ਉਹ ਇਨਸਾਨ ਨੇ ਆਪਦੇ ਤਰਫੋਂ ਊਈਂ ਲਾਇਆ ਹੋਵੇ, ਲੇਕਿਨ ਲੋਕ ਆਪਦੇ ਮਨ ਦੇ ਵਿੱਚ ਗਲਤ ਅੰਦਾਜ਼ਾ ਲਾ ਲੈਂਦੇ ਨੇ ਤੇ ਗਲਤ ਸਾਈਡ ਤੇ ਲੈ ਜਾਂਦੇ ਨੇ। ਤੇ ਅੱਜ ਕੱਲ੍ਹ ਇਹ ਚੱਲ ਰਿਹਾ ਵੀ ਸਟੇਟਸਾਂ ਵੀ ਹਰੇਕ ਬੰਦਾ ਗੁੱਸਾ ਕਰਦਾ ਹੈ ਤੇ ਇਹ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੁੰਦੀ। ਇਹ ਸਿਰਫ ਅਗਲਾ ਆਪਦੇ ਮਨ ਦੇ ਵਿੱਚ ਜਿਹੜੀ ਚੀਜ਼ ਆਉਂਦੀ ਹੈ, ਉਹਦੇ ਕਰਕੇ ਲਾ ਲੈਂਦਾ। ਅੱਜ ਇਹ ਸਮਾਂ ਜ਼ਰੂਰ ਚੱਲ ਰਿਹਾ ਤੇ ਗੁੱਸਾ ਨਹੀਂ ਕਰਨਾ ਚਾਹੀਦਾ, ਮਾੜੀ ਮਾੜੀ ਗੱਲ ਦਾ ਉਹਦਾ ਨਿਰਣਾ ਜ਼ਰੂਰ ਕਰ ਲੈਣਾ ਚਾਹੀਦਾ।